ਦਾੜੀਆਂ ਵਾਲੇ ਚੰਗੇ ਚੰਗੇ ਬਚਨ ਕਰੋ ਦਾੜੀਆਂ ਵਾਲੇ।
ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲੇ।
ਨੱਚੀ ਜੇ ਤਾਂ ਨੱਚੀ ਜੇ ਹੱਥ ਲਾ ਦੀਏ, ਤੈਥੋਂ ਨੱਚਿਆ ਨਾ ਜਾਵੇ ਪਾਰੇ ਕੱਦ ਵਾਲੀਏ, ਤੈਥੋਂ ਨੱਚਿਆ ਨਾ ਜਾਵੇ ਪਾਰੇ ਕੱਦ ਵਾਲੀਏ, ਤੈਥੋਂ ਨੱਚਿਆ ਨਾ।
ਬੂਟਾ ਮੈਂ ਮਰੂਆ ਬਣ ਜਾਵਾਂ ਬਈ, ਝੁੱਕ ਕੇ ਤੇਰੇ ਦੇ ਕੋਲਜ ਲੱਗ ਜਾ, ਝੁੱਕ ਕੇ ਤੇਰੇ ਕੋਲਜ ਲੱਗ ਜਾ, ਲੱਦੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾ ਤੇਰੀ ਨੇਕੀ ਦਾ।
ਛੋਲੇ ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ ਨਾਲ ਬਦਾਮਾਂ ਦੇ।
ਪੰਜੇ ਸਾਪੀਆਂ ਪੰਜੇ ਪੰਜੇ ਕਾਪੀਆਂ ਛੇਵੀਂ ਹੋਰ ਛਪਾਵਾਂ, ਬਾਬੇ ਨਾਨਕ ਦੀ ਬਹਿ ਕੇ ਕਥਾ ਸੁਣਾਵਾਂ, ਬਾਬੇ ਨਾਨਕ ਦੀ ਬਹਿ ਕੇ ਕਥਾ ਸੁਣਾਵਾਂ, ਨਾਨਕ ਦੀ ਬਹਿ ਕੇ ਕਥਾ ਸੁਣਾਵਾਂ, ਬਾਬੇ ਨਾਨਕ ਦੀ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ।
ਹੈਲੋ, ਆਉਂਦੀ ਆ ਹੌਲੀ। ਹੈਲੋ ਹੈਲੋ।
ਸੁੱਟੀ ਦਾ ਲੰਬੜਦਾਰਾਂ ਦੇ ਦਰਵਾਜ਼ੇ, ਥਾਣੇਦਾਰ ਕੁੱਟੀ ਦਾ ਲੰਬੜਦਾਰ।
ਕੈਦ ਖੋਪਣੀ ਪੀਣਾ ਪੈ ਜੂ ਆਟਾ, ਮੈਂ ਤੈਨੂੰ ਵਰਜ ਰਹੀ ਪੂਰਨ ਸਿਆ ਮਨ ਬਾਸਾ।
ਉੱਚਾ ਬੁਰਜ ਬਰਾਬਰ ਮੋਰੀ ਦੀਵਾ ਕਿਸਕਾ ਕਰੀਏ ਬਈ ਨਾਰ ਬਗਾਨੀ ਦੀ, ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ।
ਨੱਚ ਕੇ ਦੇ ਨੀ ਦਿਖਾ ਤੈਨੂੰ।
ਯਾਦ ਕਰਾਂਗੇ ਨੱਚ ਕੇ।
ਫੇਰ ਗਿੱਧੇ ਵਿੱਚ ਆਵਾਂਗੇ ਅਸੀਂ, ਫੇਰ ਗਿੱਧੇ ਵਿੱਚ ਆਵਾਂਗੇ ਅਸੀਂ, ਫੇਰ ਗਿੱਧੇ ਵਿੱਚ।
ਜੀਆਂ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਲੰਬੇ ਲਿਖ ਫਰਮਾਨਾ ਤੇਰੇ ਆਈ ਮੇਰਾ ਲੰਮੇ ਆਵੇ ਲੰਜਿਆ ਸੈਲ ਜਵਾਨਾ, ਲਿਖਣਾ ਤਾਂ ਲਿਖ ਮੋੜ ਬੇਈਮਾਨਾ, ਨਾ ਤਾਂ ਲਿਖ ਨਹੀਂ ਮੋੜ ਬੇਈਮਾਨਾ।
ਲਿਖਣਾ ਤਾਂ ਲਿਖ ਨਹੀਂ ਮੋੜ।
ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਟੱਲੇਵਾਲ?
ਜੀ ਬਹੁਤ ਵਧੀਆ, ਸਾਰੇ ਸਾਡੇ ਸਰਪੰਚ ਸਾਹਿਬ ਵੀ ਬਹੁਤ ਵਧੀਆ ਨਾ ਕਰਕੇ ਕੋਈ ਭੁੱਲੇ ਭਟਕੇ ਲੋਕਾਂ ਨੂੰ ਜਾਣੀ ਕਿ ਜਾਗਰੂਕ ਕਰਾਇਆ। ਸੱਭਿਆਚਾਰਕ ਲੋਕ ਬਹੁਤ ਘੱਟ ਜਾਣੀ ਕਿ ਇਹ ਕੰਮ ਕਰਦੇ ਸੀ, ਹੁਣ ਬਹੁਤ ਵਧੀਆ ਇਹਨਾਂ ਨਾਲ ਲੱਗਾ, ਖੁਸ਼ੀ ਮਿਲੀ ਬਹੁਤ ਜ਼ਿਆਦਾ ਦੇਖ ਕੇ। ਬਹੁਤ ਇਕੱਠ ਸੀਗਾ, ਬਹੁਤ ਲੋਕ ਦੂਰੋਂ ਦੂਰੋਂ ਆਏ, ਸਾਰੇ ਪ੍ਰੈਜ਼ੀਡੈਂਟ ਆਏ ਨਾਲ ਤੇ ਸਭ ਨੇ ਬਹੁਤ ਖੁਸ਼ੀ ਮਨਾਈ ਆ ਵੀ ਹਾਂ ਬਹੁਤ ਸੱਭਿਆਚਾਰਕ ਜਿੰਦਾ ਕੀਤਾ, ਠੀਕ ਆ। ਸੱਭਿਆਚਾਰਕ ਲੋਕ ਭੁੱਲੀ ਬੈਠੇ ਸੀਗੇ ਜੀ।
ਹਾਂਜੀ।
ਸਾਡੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਜੀ ਆਪਣੇ ਰਾਜਪ੍ਰੀਤ ਕੌਰ ਆਈ ਢਿੱਲੋਂ ਜੀ, ਆਪਣੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਵਾਈਫ, ਤੇ ਸਰਬਜੀਤ ਕੌਰ ਖੁੱਡੀ ਕਲਾਂ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਹਾਂਜੀ, ਹੋਰ ਸਾਰੇ ਜਾਣੀ ਕਿ ਸੁਖਜੀਤ ਕੌਰ ਸੁੱਖੀ ਆਈ ਹੈਗੀ ਜਾਂ ਪ੍ਰਧਾਨ, ਸਾਰੇ ਆਏ ਜੀ ਸਾਡੇ ਵਿੱਚ। ਸਾਰਿਆਂ ਨੇ ਆਪਣੀ ਹਾਜ਼ਰੀ ਲਵਾਈ ਹੈ, ਵੱਖ ਵੱਖ ਪਿੰਡਾਂ ਚੋਂ, ਸ਼ਹਿਰਾਂ ਚੋਂ ਆਏ ਆ ਜੀ। ਬਹੁਤ ਸਾਰੇ ਨਗਰ ਨਿਵਾਸੀਆਂ ਨੇ ਬਹੁਤ ਖੁਸ਼ੀ ਮਨਾਈ ਹੈ ਜੀ। ਇਸ ਹਿਸਾਬ ਨਾਲ ਸਾਡੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ, ਰਲ ਮਿਲ ਕੇ ਜੋ ਵੀ ਕੀਤਾ ਨਾ, ਬਹੁਤ ਵਧੀਆ ਕੀਤਾ।
ਹਾਂਜੀ।
ਵੀ ਜੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਆਏ ਸਾਲ ਇਹ ਤੀਆਂ ਦਾ ਤਿਉਹਾਰ ਲੱਗੇ, ਤੀਆਂ ਤੇ ਧੀਆਂ ਇਹ ਮੇਲਾ ਕਦੇ ਵੀ ਨਾ ਵਿਛੜਾ ਜਾਵੇ, ਜਿੰਦਾ ਰਹੇ ਜੀ, ਹਰ ਟਾਈਮ ਸਾਨੂੰ ਯਾਦ ਰਹੇ ਕਿ ਹਾਂ ਸਾਡੀ ਪੰਜਾਬੀ ਵਿਰਸਾ ਪੰਜਾਬੀ ਵਿਰਸਾ ਹੀ ਹੈ।
ਹਾਂਜੀ।
ਵੀ ਜੀ ਤੀਆਂ ਤੇ ਧੀਆਂ, ਇਹ ਤੀਆਂ ਦਾ ਵਿਸ਼ੇਸ਼ ਤਿਉਹਾਰ ਹੈ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ, ਸਾਡੇ ਹਰ ਸਾਲ ਹੋਣੀ ਚਾਹੀਦੀ ਹੈ ਜੀ। ਸਾਡੀ ਸਰਪੰਚ ਸਾਹਿਬ ਅੱਗੇ ਬੇਨਤੀ ਹੈ ਜੀ, ਜੋ ਵੀ ਸਰਪੰਚ ਆਏ ਇਹ ਕਰੇ।
ਹਾਂਜੀ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਦਾ ਤਿਉਹਾਰ ਅੱਜ ਪਿੰਡ ਟੱਲੇਵਾਲ ਵਿੱਚ ਮਨਾਇਆ ਗਿਆ ਜੀ?
ਇੱਕ ਨਾ ਅਹ, ਅਸੀਂ ਤਾਂ ਦੋ ਲਾਈਨਾਂ ਬੋਲਦੇ ਹੁੰਦੇ ਆ ਕਿ ਕੁੱਖ ਵਿੱਚ ਧੀ, ਧਰਤੀ 'ਚੋਂ ਪਾਣੀ, ਜੇ ਹੋ ਗਏ ਖਤਮ ਤਾਂ ਹੋ ਜੂ ਖਤਮ ਕਹਾਣੀ। ਇਹ ਦੋਨੇ ਚੀਜ਼ਾਂ ਹੀ ਅਸਲ ਦੇ ਵਿੱਚੋਂ ਅੱਜ ਇਹਨਾਂ ਨੂੰ ਬਚਾਉਣ ਦੀ ਬਹੁਤ ਵੱਡੀ ਲੋੜ ਹੈ। ਲਗਾਤਾਰ ਲੋਕਾਂ ਦੇ ਵਿੱਚ ਸਮਾਜਿਕ ਚੇਤਨਾ ਦਾ ਕਰਕੇ, ਚਾਹੇ ਸਰਕਾਰ ਦੀਆਂ ਗਲਤ ਨੀਤੀਆਂ ਦਾ ਕਰਕੇ, ਸਮਾਜਿਕ ਸਰੋਕਾਰਾਂ ਦਾ ਕਰਕੇ, ਇਹ ਦੋਨੇ ਚੀਜ਼ਾਂ ਹੀ ਸਾਡੇ ਕੋਲੋਂ ਖੁੱਸਦੀਆਂ ਜਾ ਰਹੀਆਂ। ਸਾਡਾ ਇੱਕ ਉਪਰਾਲਾ ਸੀਗਾ, ਅਸੀਂ ਧੀਆਂ ਦੇ ਨਾਲ, ਸਾਡੀਆਂ ਬੇਟੀਆਂ ਨਾਲ, ਸਾਡੀਆਂ ਮਾਈਆਂ ਬੀਬੀਆਂ ਦੇ ਨਾਲ, ਭੈਣਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਪਿਛਲੇ ਸਮੇਂ ਦੇ ਵਿੱਚ। ਉਹਨਾਂ ਨੇ ਸਭ ਤੋਂ ਸਾਡਾ ਮੰਗ ਵੀ ਕੀਤੀ ਸੀ ਵੀ ਯਾਰ ਤੀਆਂ ਦਾ ਤਿਉਹਾਰ ਆ ਜਿਹੜਾ, ਉਹ ਇੱਕ ਦਿਨ ਤੁਸੀਂ ਜ਼ਰੂਰ ਮਨਾਓ। ਹਾਲਾਂਕਿ ਸਾਨੂੰ ਕਈ ਵਾਰੀ ਇਉਂ ਲੱਗਦਾ ਹੁੰਦਾ ਵੀ ਵੀ ਅਸੀਂ ਕਿਸੇ ਹੋਰ ਮਕਸਦ ਲਈ ਇਕੱਠੇ ਕਰ ਲਈਏ, ਪਰ ਸਾਡੀ ਸਾਡੀਆਂ ਧੀਆਂ ਭੈਣਾਂ ਦੀ ਚਿਰੋਕਣੀ ਮੰਗ ਸੀ ਇਹ, ਤੇ ਉਸੇ ਮੰਗ ਨੂੰ ਅਸੀਂ ਪੂਰੇ ਕਰਦੇ ਹੋਏ ਅੱਜ ਤੀਆਂ ਦਾ ਤਿਉਹਾਰ ਜਿਹੜਾ ਹੈਗਾ ਮਨਾਇਆ ਉਹ। ਤੇ ਮੈਨੂੰ ਮਾਣ ਹੈਗਾ ਕਿ ਪਿੰਡ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਵੇਂ ਲੋਕਾਂ ਨੇ ਸਹਿਯੋਗ ਦਿੱਤਾ, ਸਾਡੇ ਵੀਰਾਂ ਨੇ ਸਹਿਯੋਗ ਦਿੱਤਾ, ਸਹਿਯੋਗ ਦਿੱਤਾ, ਮਾਈਆਂ ਬੀਬੀਆਂ ਭੈਣਾਂ ਨੇ ਸਹਿਯੋਗ ਦਿੱਤਾ, ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਰਿਣੀ ਹੈਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਸਮਾਗਮ ਕਰਾਉਂਦੇ ਰਹਾਂਗੇ।
ਹਾਂਜੀ।
ਬੇਟੀਆਂ ਨੇ ਜਦੋਂ ਅਸੀਂ ਇਹ ਸਮਾਪਤ ਕਰਨ ਲੱਗੇ ਸਮਾਗਮ ਨੂੰ, ਇੱਕ ਮੰਗ ਰੱਖੀ ਸਾਡੇ ਕੋਲੇ ਵੀ ਅਗਲੇ ਵਾਰੀ ਵੀ ਆਪਾਂ ਤੀਆਂ ਮਨਾਵਾਂਗੇ। ਅਸੀਂ ਅਗਲੇ ਵਾਰੀ ਜਦੋਂ ਅਗਲੀਆਂ ਤੀਆਂ ਆਉਣਗੀਆਂ, ਅਹ ਸਾਰਾ ਪਿੰਡ ਸੁੱਖੀ ਸ਼ਾਂਤੀ ਵਸੇ, ਸਾਰੀਆਂ ਸਾਡੀਆਂ ਧੀਆਂ ਭੈਣਾਂ ਸਲਾਮਤ ਰਹਿਣ, ਸਾਡਾ ਸਮਾਜ ਸਲਾਮਤ ਰਹੇ, ਸੱਭਿਆਚਾਰ ਚ ਨੋਆ ਸੱਭਿਆਚਾਰ ਸਲਾਮਤ ਰਹੇ। ਇਸ ਲਈ ਅਸੀਂ ਆਉਣ ਵਾਲੇ ਆਉਣ ਵਾਲੀਆਂ ਤੀਆਂ ਦੇ ਉੱਤੇ ਅਸੀਂ ਪਿੰਡ ਵੱਲੋਂ ਤਿੰਨ ਦਿਨਾਂ ਦੇ ਲਈ ਤੀਆਂ ਦਾ ਜਿਹੜਾ ਤਿਉਹਾਰ ਆ ਪਿੰਡ ਦੇ ਵਿੱਚ ਮਨਾਵਾਂਗੇ। ਨਾਲ ਦੀ ਨਾਲ ਅਸੀਂ ਇਹ ਵੀ ਵਾਅਦਾ ਕਰਦੇ ਹਾਂ ਕਿ ਅਸੀਂ ਪਿੰਡ ਦੀਆਂ ਜੋ ਜਿੰਨੀਆਂ ਵੀ ਧੀਆਂ ਨੇ ਸਾਡੀਆਂ, ਜਿੱਥੋਂ ਤੱਕ ਹੋ ਸਕਿਆ ਅਸੀਂ ਸਾਰਿਆਂ ਨੂੰ ਅਹ, ਕਾਰਡ ਰੂਪੀ ਮਤਲਬ ਸੁਨੇਹਾ ਭੇਜ ਕੇ ਅਸੀਂ ਉਹਨਾਂ ਨੂੰ ਇਹਨਾਂ ਤੀਆਂ ਦੇ ਤਿੰਨਾਂ ਦਿਨਾਂ ਦੇ ਉੱਤੇ ਸੱਦਾਂਗੇ ਤੇ ਜੋ ਸਾਨੂੰ ਸਰਧਾ ਹੋਈ, ਸਾਡਾ ਸਨਮਾਨ ਹੋਇਆ, ਅਸੀਂ ਉਹਨਾਂ ਦਾ ਜ਼ਰੂਰ ਕਰਾਂਗੇ। ਸੰਧਾਰੇ ਦੇ ਰੂਪ ਦੇ ਵਿੱਚ ਵੀ ਅਸੀਂ ਭਾਵੇਂ ਅਸੀਂ ਚਾਰ ਚਾਰ ਬਿਸਕੁਟ ਹੀ ਦਈਏ, ਅਸੀਂ ਜ਼ਰੂਰ ਉਹਨਾਂ ਦਾ ਮਾਣ ਸਨਮਾਨ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪਿੰਡ ਟੱਲੇਵਾਲ ਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ?
ਹਾਂਜੀ, ਅੱਜ ਚੌਦਾਂ ਅੱਠ ਦੋ ਹਜ਼ਾਰ ਪੱਚੀ ਨੂੰ ਲਾਇਬ੍ਰੇਰੀ ਪਾਰਕ ਦੇ ਵਿੱਚ ਤੀਆਂ ਦਾ ਜਿਹੜਾ ਤਿਉਹਾਰ ਆ, ਬਹੁਤ ਵੱਡੀ ਪੱਧਰ ਤੇ ਮਨਾਇਆ ਗਿਆ। ਇਸ ਤਿਉਹਾਰ ਦੀ ਜਿਹੜੀ ਅਗਵਾਈ ਆ, ਉਹ ਸਰਪੰਚ ਡਾਕਟਰ ਜਗਰਾਜ ਸਿੰਘ ਤੇ ਸਮੁੱਚੀ ਪੰਚਾਇਤ ਅਤੇ ਕਲੱਬ ਸੇਵਾਈ ਸਮਾਜ ਸੇਵੀ ਵਿਅਕਤੀਆਂ ਵੱਲੋਂ ਕਰਕੇ, ਪ੍ਰਬੰਧ ਕਰਕੇ ਤੀਆਂ ਦਾ ਜਿਹੜਾ ਤਿਉਹਾਰ ਆ, ਇਹ ਮਨਾਇਆ ਗਿਆ। ਬਹੁਤ ਖੁਸ਼ੀ ਦੀ ਗੱਲ ਹੈਗੀ ਵੀ ਬਹੁਤ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਬੱਚੀਆਂ, ਲੜਕੀਆਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਆਪਣੇ ਵਿਰਸੇ ਨੂੰ ਜਾਣੂ ਕਰਵਾਉਣ ਦੇ ਲਈ ਬਜ਼ੁਰਗ ਮਾਤਾਵਾਂ ਭੈਣਾਂ ਨੇ ਆਪਣੇ ਪੱਧਰ ਦੀਆਂ ਬੋਲੀਆਂ ਪਾਈਆਂ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਆਪਣੇ ਵਿਰਸੇ ਨੂੰ ਤੇ ਵਿਰਾਸਤ ਨੂੰ ਸੰਭਾਲੀ ਰੱਖਣ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਸਾਰੇ ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪੂਰਨ ਸਫਲਤਾ ਰਿਹਾ ਤੇ ਅੱਜ ਲਾਸਟ ਦਿਨ ਸੀਗਾ ਤੀਆਂ ਦਾ, ਕਿਉਂਕਿ ਅੱਜ ਇਸ ਨੂੰ ਬੱਲੋ ਕਿਹਾ ਜਾਂਦਾ ਹੈਗਾ, ਤਾਂ ਅੱਜ ਬੱਲੋ ਵੀ ਪਾਈ ਗਈ ਹੈ ਤੇ ਲਾਸਟ ਦਿਨ ਜਿਹੜਾ ਤੀਆਂ ਦਾ ਅੱਜ ਇਹ ਮਨਾਇਆ ਗਿਆ ਤੇ ਖਾਣ ਪੀਣ ਦਾ ਪ੍ਰਬੰਧ ਆ ਜਿਹੜਾ ਉਹ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਜਾਣੀ ਸਾਡੀਆਂ ਮਾਤਾਵਾਂ, ਭੈਣਾਂ, ਧੀਆਂ, ਲੜਕੀਆਂ ਨੇ ਬਹੁਤ ਹੀ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਪ੍ਰੋਗਰਾਮ ਦੇ ਵਿੱਚ ਘੱਟੋ ਘੱਟ ਢਾਈ ਤਿੰਨ ਘੰਟੇ ਪ੍ਰੋਗਰਾਮ ਜਿਹੜਾ ਇਹ ਤੀਆਂ ਦਾ ਚੱਲਿਆ ਤੇ ਉਹਦੇ ਵਿੱਚ ਉਹਨਾਂ ਨੇ ਵੱਖ-ਵੱਖ ਆਪਣੀਆਂ ਬੋਲੀਆਂ ਪਾ ਕੇ, ਲੋਕ ਗੀਤ ਗਾ ਕੇ, ਪੁਰਾਤਨ ਵਿਰਸੇ ਨੂੰ ਯਾਦ ਕਰਕੇ ਸਾਡੀਆਂ ਮਾਤਾਵਾਂ ਭੈਣਾਂ ਨੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੁਨੇਹਾ ਦਿੱਤਾ ਹੈਗਾ ਵੀ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ ਲੜਕੀਆਂ ਵਾਸਤੇ ਖਾਸ ਕਰਕੇ ਉਹ ਹੋਣੇ ਚਾਹੀਦੇ ਹਨ। ਤੇ ਗ੍ਰਾਮ ਪੰਚਾਇਤ ਸਰਪੰਚ ਡਾਕਟਰ ਜਗਰਾਜ ਸਿੰਘ ਨੇ ਵਾਅਦਾ ਵੀ ਕੀਤਾ ਗਿਆ ਤੇ ਮਾਤਾਵਾਂ ਭੈਣਾਂ ਨਾਲ ਵੀ ਅਗਲੇ ਸਾਲ ਸੁੱਖ ਸ਼ਾਂਤੀ ਰਹੇ ਤਾਂ ਆਪਾਂ ਵੱਡੀ ਪੱਧਰ ਤੇ ਜਿਹੜਾ ਇਹ ਸਮਾਗਮ ਤੀਆਂ ਦਾ ਕਰਵਾਵਾਂਗੇ ਤਾਂ ਕਿ ਭਾਈਚਾਰਕ ਸਾਂਝ ਸਾਡਾ ਵਿਰਸਾ ਜਿਹੜਾ ਇਹਨਾਂ ਪ੍ਰੋਗਰਾਮਾਂ ਦੇ ਨਾਲ ਹੀ ਸੰਭਾਲਿਆ ਜਾਂਦਾ ਗਾ। ਸੋ ਸੋਚ ਆ ਗਈ ਸਾਡੀ ਸਾਰੀ ਗ੍ਰਾਮ ਪੰਚਾਇਤ ਦੀ ਵੀ ਅਜਿਹੇ ਜਿਹੜੇ ਪ੍ਰੋਗਰਾਮ ਆ ਉਹ ਦਿਨਾਂ ਤਿਉਹਾਰਾਂ ਦੇ ਉੱਤੇ ਕੀਤੇ ਜਾਣਗੇ। ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਭੈਣਾਂ ਨੇ ਇੱਥੇ ਸ਼ਮੂਲੀਅਤ ਕੀਤੀ, ਗ੍ਰਾਮ ਪੰਚਾਇਤ ਦਾ ਖਾਸ ਕਰਕੇ ਜਿਨ੍ਹਾਂ ਨੇ ਅਗਵਾਈ ਕੀਤੀ ਤੇ ਪ੍ਰੋਗਰਾਮ ਆ ਜਿਹੜਾ ਵਧੀਆ ਆਨੰਦ ਮਾਣਿਆ ਸਾਰੀਆਂ ਮਾਤਾਵਾਂ ਭੈਣਾਂ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।